ਅੱਜ ਤੁਹਾਨੂੰ ਵੀਰੋ ਡਬਲ ਐਫ ਜੀ ਮੁਰਗੇ ਬਾਰੇ ਕੁਝ ਨਵੇਂ ਵਿਸ਼ੇ ਬਾਰੇ ਦੱਸਾਂਗੇ। ਅੱਜ ਡਬਲ ਐਫ ਜੀ ਮੁਰਗਾ ਅਠਾਈਆਂ ਦਿਨਾਂ ਦਾ ਹੋ ਗਿਆ ਹੈ। ਇਸ ਮੁਰਗੇ ਦਾ weight ਨੌ ਸੌ ਗ੍ਰਾਮ ਕਿਲੋ ਦੇ ਬਰਾਬਰ ਹੈ। ਅੱਜ ਤੁਹਾਨੂੰ ਮੁਰਗੇ ਨੂੰ ਕਿਵੇਂ ਫੀਡ ਪਾਈ ਜਾਂਦੀ ਹੈ, ਸਾਰੀ ਗੱਲਬਾਤ ਦੱਸਾਂਗੇ। ਜੋ ਵੀ ਤੁਸੀਂ ਵੀਰੋ ਮੁਰਗੇ ਨੂੰ ਫੀਡ ਪਾਉਂਦੇ ਹੋ ਜਿਹੜੇ ਵੀ ਭਾਂਡਿਆਂ 'ਚ, ਤਾਂ ਤੁਹਾਡੇ ਕੋਲ ਭਾਂਡੇ ਜ਼ਿਆਦਾ ਹੋਣੇ ਚਾਹੀਦੇ ਹਨ। ਜਿਵੇਂ ਦੇਖੋ, ਆ ਮੁਰਗੇ ਨੂੰ ਭਾਂਡਿਆਂ ਦੀ ਥੋੜ ਹੈ ਅਤੇ ਮੁਰਗੇ ਫੀਡ ਖਾ ਰਹੇ ਨੇ ਇੱਕ ਦੂਜੇ ਦੇ ਉੱਪਰ ਚੜ੍ਹ ਚੜ੍ਹ ਕੇ, ਅਤੇ ਇੱਦਾਂ ਵੀਰੋ ਨੁਕਸਾਨ ਵੀ ਤੁਹਾਡਾ ਮੁਰਗਿਆਂ ਦਾ ਹੋ ਜਾਊਗਾ ਜੇ ਤੁਸੀਂ ਇਹਨਾਂ ਨੂੰ ਜ਼ਿਆਦਾ ਹੀ ਭਾਂਡੇ ਲਾਉਣੇ ਹਨ, ਨਹੀਂ ਤਾਂ ਇੱਕ ਦੇ ਉੱਪਰ ਚੜ੍ਹ ਚੜ੍ਹ ਕੇ ਮੁਰਗੇ ਮਰ ਜਾਣਗੇ। ਜਿਵੇਂ ਤੁਹਾਡੇ ਕੋਲ ਸੌ ਮੁਰਗਾ ਹੈ, ਉਸ ਮੁਰਗੇ ਨੂੰ ਛੇ ਭਾਂਡੇ ਚਾਹੀਦੇ ਹਨ, ਪਰ ਛੇ ਦੀ ਬਜਾਏ ਤੁਸੀਂ ਤਿੰਨ ਚਾਰ ਭਾਂਡੇ ਲਗਾਏ ਨੇ ਤਾਂ ਤੁਹਾਡੇ ਮੁਰਗੇ ਇੱਕ ਦੂਜੇ ਦੇ ਉੱਪਰ ਚੜ੍ਹ ਚੜ੍ਹ ਕੇ ਮਰ ਜਾਣਗੇ। ਸੌੜ ਕਾਰਨ ਹੀ ਮਰ ਮਰਦੇ ਹਨ। ਜਿਵੇਂ ਦੇਖੋ, ਆ ਭਾਂਡੇ 'ਚ ਫੀਡ ਖਾ ਰਹੇ ਨੇ, ਇੱਕ ਦੇ ਉੱਪਰ ਚੜ੍ਹ ਚੜ੍ਹ ਕੇ ਮਰਦੇ ਹਨ। ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਫੀਡ ਨਹੀਂ ਮਿਲਦੀ, ਤਾਂ ਇਹ ਖਾਵਣ ਨੂੰ ਜਲਦੀ ਕਾਹਲੀ ਕਰਦੇ ਹਨ। ਇਸ ਗੱਲ ਦਾ ਵੀਰੋ ਖਾਸ ਧਿਆਨ ਦੇਣ ਵਾਲੀ ਗੱਲ ਹੈ ਕਿ ਤੁਹਾਡੇ ਫੀਡ ਪਾਉਣ ਵਾਲੇ ਭਾਂਡੇ ਜ਼ਿਆਦਾ ਹੋਣੇ ਚਾਹੀਦੇ ਹਨ, ਤਾਂ ਜੋ ਸਹੀ ਤਰੀਕੇ ਨਾਲ ਫੀਡ ਚੂਜ਼ਾ ਜਾਂ ਮੁਰਗੇ ਖਾ ਸਕਣ, ਤਾਂ ਇੱਕ ਦੂਜੀ ਨੂੰ ਮੱਧਣ ਨਾ। ਆਹ ਦੇਖੋ, ਇੱਕ ਚੂਜ਼ਾ ਵਿੱਚ ਇਹਦੇ ਭਾਂਡੇ ਵਿੱਚ ਪਿਆ ਹੈ, ਇਹਦੇ ਵਿੱਚੋਂ ਭਾਂਡੇ ਦੇ ਲੰਘ ਗਿਆ ਹੈ। ਮੇਨ ਮੁੱਦਾ ਹੈ, ਭਾਂਡੇ ਜ਼ਿਆਦਾ ਹੋਣੇ ਚਾਹੀਦੇ ਹਨ ਫੀਡ ਪਾਉਣ ਲਈ, ਸੌੜ ਨਹੀਂ ਹੋਣੀ ਚਾਹੀਦੀ ਭਾਂਡਿਆਂ ਦੀ, ਤਾਂ ਸਹੀ ਤਰੀਕੇ ਨਾਲ ਚੂਜ਼ਾ ਜਾਂ ਮੁਰਗਾ ਫੀਡ ਖਾ ਸਕੇ, ਨਹੀਂ ਤਾਂ ਤੁਹਾਨੂੰ ਵੀਰੋ ਬਹੁਤ ਨੁਕਸਾਨ ਹੋ ਸਕਦਾ ਹੈ। ਸੌੜ ਕਾਰਨ ਚੂਜ਼ਾ ਜਾਂ ਮੁਰਗੇ ਮਰ ਵੀ ਸਕਦੇ ਹਨ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਅੱਗੇ ਸ਼ੇਅਰ ਕਰਨਾ ਜੀ।